ਮੈਂ ਕੋਰਟ ਚ ਇਹ ਲੇਡੀਜ਼ ਬੰਦੇ ਲੈ ਕੇ ਫਿਰ ਗਾਉਂਦਾ ਹਾਂ ਇਹਦੇ ਚਾਰ ਮੈਰਿਜ ਹੋਏ ਆ 376 ਦੇ 25 ਮੁਕੱਦਮੇ ਨੇ ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਇਹ ਇੱਕ ਨਹੀਂ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ ਪਹਿਲਾਂ ਵੀ ਨੇ ਇੱਥੋਂ ਬਾਈ ਕੀਤੀ ਐ ਅੱਜ ਫੇਰ ਕੀਤੀ ਐ ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਪ੍ਰਸ਼ਾਸਨ ਇਸ ਲੇਡੀ ਦੀ ਬਲੈਕਮੈਲਰ ਦੀ ਸ਼ਰਮ ਕੋਈ ਥੋੜੇ ਦੇ ਨਾਮ ਲਾ ਦਰ ਅੱਛਾ ਐਸਐਫਪੀ ਆਈਜੀ ਡੀਆਈਜੀ ਹਾਂ ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਆ ਹਾਂ ਇਹਨੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ ਹਾਂ ਡੈਫੀਨੇਸ਼ਨ ਤੇ ਦੋ ਪਰਚੇ ਅੱਜ ਇਸ ਤੇ ਮੈਂ ਕੋਰਟ 'ਚ ਇਹ ਲੇਡੀ ਦੇ ਬੰਦੇ ਲੈ ਕੇ ਫਿਰ ਗੱਲ ਕਰਨੀ ਆ ਅੱਛਾ ਠੀਕ ਹੈ ਜੀ ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਨਹੀਂ ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਇਹਦਾ ਕੰਮ ਕੀ ਆ ਇਸ ਕੋਰਟ 'ਚ ਹਾਂ ਠੀਕ ਹੈ ਜੀ ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨਾ ਆਇਆ ਸੀਗਾ ਇਹ ਲੇਡੀ ਭਈ ਐਸਐਸਪੀ ਮੈਡਮ ਨੇ ਕਿੰਨੀ ਵਾਰ ਹੋਣਗੀ ਹਾਂ ਜਦ ਕਹਿੰਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ ਹਾਂ ਆਈਜੀ ਡੀਆਈ ਜਾਂ ਦੇ ਨਾਲ ਲੈ ਰਹੀ ਏ ਮੇਰੇ ਕੋਲ ਕਹਿੰਦੀ ਇਹਨਾਂ ਦੇ ਬਿਊ ਫਿਲਮਾਂ ਨੇ ਹਾਂ ਚਰਿਆਂ ਵਾਲੇ ਲੇਡੀਜ਼ ਨਾਲ ਲੈ ਰਹੀ ਏ ਕਹਿੰਦੇ ਐਸਐਸਪੀ ਮੈਨੂੰ ਕੋਈ ਕਾਰਵਾਈ ਨਹੀਂ ਕਰਦੀ ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ ਉਹਦੇ ਜ਼ਿੰਮੇਵਾਰ ਗ੍ਰਿਫਤ ਕਰੋਗੀ ਨਹੀਂ ਪਰ ਇਹ ਸਰ ਇਹ ਇਕ ਇਕ ਪਤਨੀ ਹੈ ਸਰਸੇ ਦੀ ਰਹਿਣ ਵਾਲੀ ਹੈ ਇਹਦੇ 4 ਮੈਰਿਜ ਹੋਏ ਆ 376 ਦੇ 25 ਮੁਕੱਦਮੇ ਨੇ ਨਹੀਂ ਤੇਰੀ ਪਤਨੀ ਹੈ ਕਿ ਸਰਸੇ ਕੋਰਟ 'ਚ ਜਾ ਕੇ ਪੇਸ਼ ਕਰੋ ਵੀਰ ਜੀ ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦਿਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਐ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਠੀਕ ਐ ਜੀ ਫਰਨੈਲ ਵੀ ਕੇ ਥੇ ਨਾਟਕ ਕਰਕੇ ਝੂਠੇ ਮਕਦਮੇ ਬੋਹਦੀਆਂ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਉਹ 976 ਦਾ ਮਕਦਮਾ ਕਰਿਆ ਸੀ ਵੀਰ ਜੀ ਐਸ ਐਚਓ ਥੇ ਸੰਦੀਪ ਸਿੰਘ ਉਹਨੂੰ ਵਿਧ ਪ੍ਰੂਫ ਦੇ ਕੇ ਆਏ ਐ ਇਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮਕਦਮੇ ਨਿਕਲੇ ਆ ਜੀ ਇਹ ਦੇ ਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ ਸਰਸੇ ਕੋਟ ਤੇ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦਿਆਂ ਦੇ 376 ਦਾ ਇਹਦੇ ਤੇ ਇਹਦੇ ਮਾਤਾ ਵਸ ਲੋ ਤੇਰੇ ਤੇਰੇ ਉਹ ਤੇਰੇ ਕੋਲ ਆ ਰਹੀ ਹੈ ਮੇਰੀ ਜੀ ਸੰਬੰਧ ਆਉਂਗਾ ਤੇਰੇ ਤੇਰੇ ਦੇਖੋ ਤੇਰੇ ਉਹ ਤੁਹਾਡੇ ਅੰਮ੍ਰਿਤਪੁਰ ਵਾਲੇ ਮੇਰੀ ਮੇਰੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਹਾਂ ਲੈਣ ਦੇਣਾ ਹਾਂ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿੱਚ ਲੈਣ ਦੇਣੀ ਇਹ ਲੇਡੀਆਂ ਨੇ ਉਹਨੂੰ ਵੀ ਹਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਆਂ ਬਹੁਤ ਜ਼ਿਆਦਾ ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ کورٹ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਆਂ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਆਂ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇਹਨੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤ ਦੇ ਚੁਕਿਆ ਤੁਹਾਡੀ ਪਤਨੀ ਹੈ ਇਹ ਕਹਿੰਦੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇੱਥੇ ਮਨੀਸ਼ ਜੋਸੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਇਆ ਦੇ ਕੇ ਹੁਣ ਚੜਾਣ ਜਾਨ ਚੜਾਈ ਹੈ ਇਹ ਧੰਦਾ ਕਰਦੇ ਨੇ ਵੀਰ ਰੋਡ ਤੇ ਜਿੰਦੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਿਆਂ ਦੇ ਪਰਚਾ ਦਰਜ ਹੋਇਆ ਜਿੰਦੇ ਜੇ 4 ਮਤਲਬ ਇਹਨੇ ਜ਼ਮਾਨਤ ਕਰਾਈ ਹੈ 2:00 ਸ਼ਾਮ ਤੱਕ ਦੀਸ਼ ਹੋਏ ਨਹੀਂ ਅੱਜ ਇਹਦੇ ਵਿੱਚ ਕਾਜ ਛੋੜੇ ਨਾਲ ਦੋ ਵਾਈ ਕਿਉਂ ਹੋਈ ਅੱਜ ਅੱਜ ਕੇ ਮੈਂ ਜਿਹੜਾ ਡੈਫੀਨੇਸ਼ਨ ਦਾ ਕੋਰ ਕੇਸ ਕਰਨ ਆਇਆ ਸੀ ਇਹ ਲੇਡੀਜ਼ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹਥੋਬਾਈ ਕੀਤੀ ਇਹਨਾਂ ਨੇ ਬੰਦੇ ਥੋੜੇ ਦੇ ਇਲਜ਼ਾਮ ਥੋੜੇ ਦੇ ਲਾਏ ਨੇ ਬਹੁਤ ਜ਼ਿਆਦਾ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਦੇ ਵੀ ਡੀਡੀਆਰ ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਭਾ ਦੇ ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ ਪਹਿਲਾਂ ਵੀ ਇਹਨੇ ਧੋਬਾਈ ਕੀਤੀ ਹੈ ਅੱਜ ਫੇਰ ਕੀਤੀ ਹੈ ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਪ੍ਰਸ਼ਾਸਨ ਇਸ ਲੇਡੀਜ਼ ਦੀ ਬਲੈਕਮੈਲਰ ਦੀ ਸ਼ਰੇਆਮ ਕੋਈ ਛੋਟੇ ਦੇ ਮਾਮਲਾ ਆਪਨੇ ਥੋੜਾ ਆ ਮੇਰੇ ਦੇ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਦਾ ਰੱਖਿਆ ਮੇਰੇ ਦੇ ਵੀਰ ਜੀ ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ ਮੈਟਰ ਹੈ ਇਸ ਲੇਡੀਜ਼ ਨਾਲ ਜੋ ਕਿ ਤੁਸੀਂ ਕੋਰਟ ਰਹੀਂ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ 376 ਦੇ 25 ਮੁਕਦਮੇ ਆ ਬਲੈਕਮੈਲਰ ਲੇਡੀਆਂ ਆ ਜਿੰਨੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹ ਇਹ ਤੁਹਾਡੇ ਦੀ ਪੂਰੀ ਸਪੋਰਟ ਕੀਤੀ ਆ ਇਹ ਤੁਹਾਡੇ ਦੇ ਰੋਪਲੇ ਆ ਰਿਹਾ ਚਿੱਟਾ ਲਿਆਉਣੇ ਕਹਿੰਦੇ ਦੱਸੋ ਇੱਕ ਮਿੰਟ ਗੱਡੀ ਇੱਕ ਕਰੋ ਪ੍ਰੂਫ ਕਰੋ ਇੱਕ ਮਿੰਟ ਮੈਂ ਦੱਸਦਾ ਵੀਰ ਜੀ 3 ਸਾਲ ਮੈਂ ਜਿੰਮ ਹੋ ਗਿਆ ਮੈਨੂੰ ਹਾਂ ਠੀਕ ਹੈ ਜਿੰਮ ਦਾ ਨਾਮ ਦੱਸ ਦੇਣਾ ਤੁਸੀਂ ਮੇਰਾ ਬੈਕਗ੍ਰਾਉਂਡ ਚੋ ਇੱਕ ਮਿੰਟ ਜਿਹੜਾ ਬੰਦਾ ਸਟਰੀਡ ਲੈਂਦਾ ਇੱਕ ਮਿੰਟ ਕੋਈ ਵੀ ਬੰਦਾ ਸਟਰੀਡ ਲੈਡਰ ਲੈਂਦਾ ਹਾਂ ਉਹਦੇ ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ ਠੀਕ ਹੈ ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਸ ਦਾ ਪਰਚਾ ਜਾਂ ਉਹਦੇ ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨਹੀਂ ਵੀ ਤੁਹਾਨੂੰ ਬੇਜਾਉਂ ਜਿੰਨੇ ਪਰਚੇ ਕਿੰਨੇ ਇਹ ਮੇਰੇ ਤੇ ਕੋਈ ਐਨਡੀਪੀਸ ਨਹੀਂ ਨਾਜ ਅਸਲੀ ਵੀ ਰੱਖੀ ਜੀ ਫਿਰ ਪਰਚਾ ਤਾਂ ਦਰਜ ਹੁੰਦਾ ਅੱਛਾ 25 54 59 ਪਰਚਾ ਦਰਜ ਹੁੰਦਾ ਲਓ ਕਾਪੀ ਤੇ ਸਾਰੇ ਜੋਸ਼ ਮੇਰੇ ਕੋਲ ਗੱਲ ਲਾ ਰਹੀ ਹੈ ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ ਮੈਂ ਤੁਹਾਨੂੰ ਰਿਟਨ ਚ ਪ੍ਰੂਫ ਦਿੰਨਾ ਮੈਂ ਮੈਡਮ ਐਸਐਸਪੀ ਮੈਡਮ ਨੂੰ ਇਹਦਾ ਸਾਰਾ ਰਿਕਾਰਡ ਦਿੱਤਾ ਹੈ ਪਰੇ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ ਫਿਰ ਉਹਨਾਂ ਦੇ ਘਰੇ ਜਾਂਦੀ ਹੈ ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਇਹ ਲੇਡੀਜ਼ ਜਦੋਂ ਪੈਸੇ ਨਹੀਂ ਦਿੱਤੇ ਗਏ ਫਿਰ ਅਮਨਦੀਪ ਦਾ ਪਿੱਛਾ ਕੀਤਾ ਉਹਨੇ ਰਿਟਰਨ 'ਚ ਬਹੁਤ ਦਰਖਾਸਤਾਂ ਲਾਈਆਂ ਜਿਹੜਾ ਅੱਜ ਗੱਡੀ 'ਚ ਪਰਸੋ ਚਿੱਟਾ ਮਿਲਿਆ ਤੁਹਾਨੂੰ ਮੈਂ ਰਿਕੁਐਸਟ ਕਰੀ ਸੀ ਉਹ ਇਹਦੀ ਦੇਣਾ ਇਸ ਲੇਡੀ ਨੇ ਸਾਡਾ ਪਿੱਛਾ ਨਹੀਂ ਛੱਡਿਆ ਇਸ ਦੇ ਬਿਨਾਂ ਤਲਾਕ ਬਿਨਾ ਤਲਾਕ ਤੋਂ ਤਿੰਨ ਮਹੀਨੇ ਮੈਂ ਨਾਲ ਨਹੀਂ ਸੀ ਮੈਂ ਇੱਥੇ ਹੈ ਨਹੀਂ ਸੀ ਫਿਰ ਜੀ ਮੈਂ ਤੁਸੀਂ ਤਾਂ ਗਲਤ ਫੜਿਆ ਮੈਂ ਐਸ ਐਚਓ ਸਾਹਿਬ ਸਰਸਾ ਸੀਗਾ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ 15 ਦਿਨਾਂ ਦਾ ਮੈਂ ਸਰਸੇ ਸੀਗਾ ਇਹਨੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ ਉਹਦੇ ਉੱਥੇ ਪ੍ਰੂਫ ਦੇ ਕੇ ਆਇਆ ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ ਜਿੱਥੇ ਮੈਂ ਕਸੂਰवार ਨਹੀਂ ਪਾਇਆ ਗਿਆ ਉੱਥੇ ਵੀ ਐਸ ਐਚਓ ਸਾਹਿਬ ਨੇ ਦੇ ਖਿਲਾਫ ਲਿਖਿਆ ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਆ ਕੀ ਕਰਨ ਜਾ ਰਹੀ ਮੈਂ ਚਾਹਣਾ ਵੀ ਪ੍ਰਸ਼ਾਸਨ ਕੱਲ੍ਹ ਇਸ ਲੇਡੀਜ਼ ਨੇ ਡੀਐਸਪੀ ਐਸਐਸਪੀ ਆਈਜੀ ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ ਮੇਰੇ ਕੋਲ ਪੈਂਡਰਮ ਹੈ ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰਿਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਾਰਾ ਲੈ ਕੇ ਚੱਲ ਰਿਹਾ ਵੀਰ ਜੀ ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ ਬੰਦੂਕਾ ਲੈ ਕੇ ਨਹੀਂ ਤੁਰਿਆ ਫਿਰਦਾ ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ ਉਹ ਚਲੋ ਚੱਲ ਗਏ ਉਹ ਐਸਪੀ ਨਰਿੰਦਰ ਸਾਹਿਬ ਦੇ ਮੈਂ ਪੇਸ਼ ਹੋ ਗਿਆ ਉਹਨਾਂ ਨੇ ਵੀ ਮੈਨੂੰ ੱੱਕੇ ਮਾਰ ਕੇ ਮੇਰ ਨੂੰ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ ਕੇਸ ਪ੍ਰਸ਼ਾਸਨ ਦੀ ਹੈਲਪ ਲਵਾ ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ ਕੋਈ ਐਕਸ਼ਨ ਨਹੀਂ ਤੁਸੀਂ ਮਿਲੋ ਜੀ ਫਲਾਣੇ ਨੂੰ ਮਿਲੋ ਜੀ ਉਹਨਾਂ ਨੂੰ ਮਿਲੋ ਸਾਦਰ ਠਾਣੇ ਮੈਂ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ ਕਿੰਨੇ ਟਾਈਮ ਦੀ ਗੱਲ ਹੈ ਕਿੰਨੇ ਸਾਲ ਹੋ ਗਏ ਤਕਰੀਬਨ 3 ਸਾਲ ਪਹਿਲਾਂ ਇਸ ਲੇਡੀਜ਼ ਨੇ 2022 ਤੋਂ ਮਤਲਬ ਜਦੋਂ ਦੇ ਲੱਗੇ ਆ ਔਰ ਇਸ ਲੇਡੀਜ਼ ਨੇ ਇਨਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਹੋਏ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ ਬੱਚਿਆਂ ਨੂੰ ਬੱਚੇ ਮੇਰੇ ਇੱਕ ਮੈਂ ਦੱਸਦਾ ਮੈਂ ਦੱਸਦਾ ਮੇਰੇ ਬੱਚੇ ਤੁਹਾਡੇ ਦੀਓ ਐਕਸ ਪਾਰਟੀ ਹੋ ਚੁੱਕੀ ਹੈ ਮੇਰੇ ਤੇ ਨੇ ਖਰਚੇ ਦਾ ਉਹ ਲਾਇਆ ਸੀਗਾ ਜਿਹਦੇ ਵਿੱਚ ਪ੍ਰੂਫ ਨਹੀਂ ਕਰ ਸਕੀ ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ ਹੁਣ ਮੇਰੇ ਕੋਲ ਇੱਕ 20 ਲੱਖ ਰੁਪਇਆ ਇੱਕ ਵੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ ਠੀਕ ਹੈ ਜੀ ਜਿਹਦੇ ਜ਼ਿੰਮੇਵਾਰ ਜਿਹਦੇ ਜ਼ਿੰਮੇਵਾਰ ਇਹ ਐਸਐਸਪੀ ਮੈਡਮ ਇਹ ਪ੍ਰਸ਼ਾਸਨ ਔਰ ਮੈਡਮ ਹਿਨਾ ਗੁਪਤਾ ਖਾਸ ਕਰਕੇ ਜੋ ਕਿ ਇਹ ਲੇਡੀ ਨੇ ਤਿੰਨ ਵਾਰ ਫਰਨੈਲ ਪੀ ਕੇ ਅੱਡ-ਅੱਡ ਬੰਦਿਆਂ ਨੂੰ ਟਾਰਗੇਟ ਕੀਤਾ ਔਰ ਪੈਸੇ ਦੀ ਡਿਮਾਂਡ ਕਰੀ ਗਈ ਹੈ ਮੈਂ ਇੰਨਾ ਦੁਖੀ ਹੋ ਚੁੱਕਿਆ ਅੱਜ ਤਿੰਨ ਸਾਲਾਂ ਜੇ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆਇਆ ਅੱਜ ਮੈਂ ਕਰੂੰਗਾ ਸੁਸਾਇਡ ਬਿਲਕੁਲ ਸੂਸਾਈਡ ਕਰੂੰਗਾ ਆਨਲਾਈਨ ਸੂਸਾਈਡ ਕਰੂੰਗਾ ਇਹਦੇ ਜ਼म्मेवार ਪ੍ਰਸ਼ਾਸਨ ਔਰ ਇਹ ਲੇਡੀਜ਼ ਹੋਏਗੀ ਜੋ ਕਿ ਪ੍ਰਸ਼ਾਸਨ ਬਿਲਕੁਲ ਵੀ ਇਸ ਲੇਡੀਜ਼ ਦੇ ਅੰਗੇ ਇਸ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ ਤੁਸੀਂ ਰਹਿਣੇ ਕਿਥੋਂ ਬਾਈ ਬਾਈ ਜੀ ਮੈਂ ਦਰ ਦਰ ਪਟਕ ਰਿਆ ਸਮਝ ਗਏ ਮੈਂ ਹੁਣ ਇਹਨਾਂ ਨੂੰ ਕੀ ਦੱਸਾਂ ਮੈਂ ਕਿੱਥੇ ਰਹਿਣਾ ਜਿੱਥੇ ਮੈਂ ਜਾਣਾ ਜਿੱਥੇ ਰਹਿਣਾ ਉੱਥੇ ਰਾਤ ਨੂੰ ਮੈਨੂੰ ਥ੍ਰੈਟ ਦਵਾਇਆ ਜਾਂਦਾ ਜਿੰਦੀ ਕੰਪਲੀਟ ਮੈਸ ਐਸਪੀ ਮੈਡਮ ਨੂੰ ਪਹਿਲਾਂ ਵੀ ਦੇ ਚੁੱਕਿਆ ਬੰਦੇ ਟਰੇਸ ਕਰੇ ਬੰਦੇ ਪਟਿਆਲੇ ਦੇ ਨਿਕਲੇ ਠੀਕ ਹੈ